ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਇਸ ਵੇਲੇ ਅਸੀਂ ਖੜੇ ਹਾਂ ਪਠਾਨਕੋਟ ਦਾ ਜਿਹੜਾ ਡੇਅਰੀ ਵਾਲਾ ਹੈਗਾ, ਭੋਆ ਹਲਕੇ 'ਚ ਪੈਂਦਾ। ਤਸਵੀਰਾਂ ਦਿਖਾ ਰਹੇ ਹਾਂ ਕਿ ਇੱਥੇ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਪਹੁੰਚੇ ਨੇ। ਇੱਥੇ ਜਿਹੜੇ ਕਾਫੀ ਪਰਿਵਾਰ ਸੀਗੇ ਜਿਨ੍ਹਾਂ ਵੱਲੋਂ ਕਿਸੇ ਨੇ ਆਪ ਆਦਮੀ ਪਾਰਟੀ ਦੀ ਜਿਹੜੀ ਆ ਛੱਡੀ ਹੈ, ਉਹਦੇ ਬਾਅਦ ਕਈ ਬੀਜੇਪੀ ਦੇ ਹੈਗੇ ਨੇ, ਇਹਨਾਂ ਨੇ ਪਾਰਟੀ ਛੱਡੀ ਹੈ ਤੇ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਇੱਥੇ ਨੀਰਜ ਜੀ ਹੈਗੇ ਨੇ ਕਿ ਜਿਨ੍ਹਾਂ ਦੀ ਰਹਿਨੁਮਾਈ ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ ਗਿਆ ਸੀਗਾ, ਉਹਨਾਂ ਵੱਲੋਂ ਵੀ ਪਾਰਟੀ ਜਿਹੜੀ ਜੁਆਇਨ ਕੀਤੀ ਹੈ ਕਾਂਗਰਸ। ਇੱਥੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਵੀ ਜਿਹੜੇ ਆ ਸੰਬੋਧਨ ਕਰਨ ਡਿਆ, ਇਹਨਾਂ ਲੋਕਾਂ ਨੂੰ ਮਾਨ ਸਨਮਾਨ ਦੇਣ ਦੀ ਗੱਲ ਕੀਤੀ ਜਾ ਰਹੀ ਹੈ। ਦੱਸਦੀ ਅਕਸਰ ਇਸ ਤਰ੍ਹਾਂ ਦਾ ਹੁੰਦਾ ਕਿ ਜਿਹੜੇ ਲੋਕ ਪਾਰਟੀ ਛੱਡਦੇ ਉਹਨਾਂ ਨੂੰ ਆਪਣੀ ਪਾਰਟੀ ਦੇ ਵਿੱਚ ਮਾਨ ਸਨਮਾਨ ਨਹੀਂ ਮਿਲਦਾ, ਪਰ ਨਾਲ ਨਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਤਸਵੀਰਾਂ ਵਿੱਚ ਦੇਖ ਸਕਦੇ ਹੋ ਵੀ ਇੱਥੇ ਮਾਨ ਸਨਮਾਨ ਵੀ ਮਿਲੇਗਾ। ਵਿਧਾਇਕ ਜੋਗਿੰਦਰਪਾਲ ਜੀ ਜਿਹੜੇ ਹੈਗੇ ਸਾਬਕਾ, ਉਹਨਾਂ ਨਾਲ ਵੀ ਗੱਲਬਾਤ ਕੀਤੀ ਗਈ ਹੈ। ਉਹਨਾਂ ਨੇ ਵੀ ਕਿਹਾ ਕਿ ਜਿਹੜਾ ਇਹ ਲੋਕ ਆਏ ਨੇ, ਇਹ ਜੁੜੇ ਨੇ ਤੇ ਇਹਨਾਂ ਨੂੰ ਕਿਤੇ ਨਾ ਕਿਤੇ ਪਾਰਟੀ 'ਚ ਆਪਣੀ 'ਚ ਮਾਨ ਸਨਮਾਨ ਨਹੀਂ ਮਿਲਿਆ ਤੇ ਹੁਣ ਉਹਨਾਂ ਵੱਲੋਂ ਜਿਹੜਾ ਇਹਨਾਂ ਨੂੰ ਪਾਰਟੀ 'ਚ ਮਾਨ ਸਨਮਾਨ ਦਿੱਤਾ ਜਾਏਗਾ। ਦੋਸਤੋ, ਗੱਲਬਾਤ ਸੁਣਾਉਣੇ ਇਹਨਾਂ ਨੇ ਕੀਤੀ ਹੋਈ, ਕੀ ਕਹਿਣਾ ਹੈਗਾ ਇਹਨਾਂ ਦਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਕੀ ਕਾਰਨ ਰਿਹਾ ਜਿਹੜਾ ਪਾਰਟੀ ਜਿਹੜੀ ਕਾਂਗਰਸ ਜੁਆਇਨ ਕੀਤੀ ਹੈ ਤੁਸੀਂ?
ਕਾਂਗਰਸ ਪਾਰਟੀ ਇਸ ਕਰਕੇ ਮੈਂ ਜੁਆਇਨ ਕੀਤੀ ਹੈ, ਸਭ ਤੋਂ ਪਹਿਲਾਂ ਇਹਨਾਂ ਨੇ ਜਿਹੜੇ ਵੀ ਕੰਮ ਕਰਵਾਏ ਹੈ, ਜਿੱਦਾਂ ਵੀ ਕਰਵਾਏ, ਮੈਨੂੰ ਬੜੇ ਚੰਗੇ ਲੱਗੇ ਕੰਮ ਜੇ। ਇੱਕ ਵਾਰ ਕਹਿਣ 'ਤੇ ਹਰ ਇੱਕ ਦਾ ਕੰਮ ਹੋ ਜਾਂਦਾ ਹੈ, ਜੋ ਵੀ ਹੁੰਦਾ ਹੈ। ਅਤੇ ਬਾਕੀ ਜਿੰਨੇ ਵੀ ਆਮ ਪਾਰਟੀ ਹੈ, ਬੀਜੇਪੀ ਹੈ, ਕੋਈ ਵੀ ਹੈ, ਦਫ਼ਤਰਾਂ ਚੱਲ ਜਾਓ, ਕਿਤੇ ਚੱਲ ਜਾਓ, ਧਰਨੇ ਲਾ ਲਓ, ਕਿਸੇ ਦੇ ਕੰਨ ਤੱਕ ਜੂੰ ਨਹੀਂ ਖੜਕਦੀ ਹੈਗੀ। ਅਤੇ ਇਹਨਾਂ ਦਾ ਕੀ ਹੈ, ਇਹਨਾਂ ਦਾ ਇੱਕ ਵਾਰ ਜਾਂਦੇ ਹਾਂ, ਗੇਟ 'ਤੇ ਜਾਂਦੇ ਹਾਂ ਤਾਂ ਪਹਿਲੀ ਵਾਰ ਤਾਂ ਬੂਹਾ ਖੁੱਲ੍ਹਾ ਹੀ ਹੁੰਦਾ, ਜਦੋਂ ਮਰਜ਼ੀ ਚੱਲ ਜਾਓ, ਉਹਨਾਂ ਦਾ ਗੇਟ ਖੁੱਲ੍ਹਾ ਹੀ ਰਹਿੰਦਾ ਹੈ। ਅਤੇ ਕਿਆ ਭਾਵੇਂ ਛੋਟਾ ਚੱਲ ਜਾਵੇ, ਬੱਚਾ ਚੱਲ ਜਾਵੇ, ਕੋਈ ਮੇਰੀ ਭੈਣ, ਕੋਈ ਮਾਂ ਚੱਲ ਜਾਵੇ, ਕਿਸੇ ਨੂੰ ਕੋਈ ਨਾ ਨਹੀਂ ਹੈਗੀ। ਅਤੇ ਜਿਸ ਤੋਂ ਕਰਕੇ ਕਾਂਗਰਸ ਪਾਰਟੀ ਕਾਮਯਾਬ ਹੈਗੀ ਹੈ ਅਤੇ ਕਾਮਯਾਬ ਰਹੂਗੀ ਆਉਣ ਵਾਲੇ ਟਾਈਮ ਤੱਕ। ਆਉਣ ਵਾਲਾ ਟਾਈਮ ਇੱਦਾਂ ਦਾ ਹੈ ਕਿ ਕਾਂਗਰਸ ਪਾਰਟੀ ਦਾ ਜਿਹੜੇ ਸਾਡੇ ਜੋਗਿੰਦਰਪਾਲ ਜੀ ਹੈਗੇ ਹੈ, ਸਾਨੂੰ ਇੰਨਾ ਪਤਾ ਹੀ ਆਉਣ ਵਾਲੇ ਮੰਤਰੀ ਹੈ ਅਤੇ ਆਉਣ ਵਾਲੇ ਮੰਤਰੀ ਹੈਗੇ ਆ ਜੇ। ਅਤੇ
ਕਹਿ ਸਕਦੇ ਇਸ ਪਾਰਟੀ ਦੇ ਵਿੱਚ ਮਾਨ ਸਨਮਾਨ ਮਿਲੇਗਾ ਤੁਹਾਨੂੰ?
ਮੈਂ ਕਿਹਾ ਜੀ ਪੂਰਾ ਮਿਲੋ, ਮੈਨੂੰ ਹੋਰ ਕੋਈ ਪਾਰਟੀ 'ਚ ਇੰਨਾ ਮਾਨ ਸਨਮਾਨ ਨਹੀਂ ਮਿਲਿਆ। ਮਾਨ ਸਨਮਾਨ ਮੈਨੂੰ ਅੱਜ ਹੀ ਮਿਲ ਗਿਆ ਹੈ। ਜਿੰਨੀ ਪਬਲਿਕ ਆਈ ਹੈ, ਕੋਈ ਪੈਸਾ ਦੇ ਕੇ, ਕੋਈ ਨਹੀਂ ਇਕੱਠੀ ਕੀਤੀ, ਸਾਰੀ ਆਪਣੇ ਦਿਲੋਂ ਆਈ ਹੈ। ਸਭ ਤੋਂ ਵੱਡੇ ਮੰਤਰੀ ਸਾਹਿਬ, ਆਪਣੇ MLA ਸਾਹਿਬ ਵੀ ਆਏ ਨੇ।
ਡੇਅਰੀਵਾਲ ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ ਗਿਆ ਜਿੱਥੇ ਤੁਸੀਂ ਪਹੁੰਚੇ ਹੋ, ਇੱਥੇ ਕਾਫੀ ਜਿਹੜੇ ਲੋਕ ਨੇ ਪਾਰਟੀ 'ਚ ਸ਼ਾਮਲ ਹੋਏ ਨੇ ਕਾਂਗਰਸ 'ਚ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਕਹਿਣਾ ਕੀ ਹੈ, ਜਦੋਂ ਇੱਕ ਪਰਿਵਾਰ ਦੀ ਡਿਵੈਲਪਮੈਂਟ ਹੁੰਦੀ ਹੈ, ਪਰਿਵਾਰ ਨਾਲ ਪਰਿਵਾਰ ਜੁੜਦੇ ਹੈ ਤੇ ਪਰਿਵਾਰ ਵੱਡਾ ਹੁੰਦਾ ਹੈ ਤੇ ਖੁਸ਼ੀ ਹੁੰਦੀ ਹੈ। ਅੱਜ ਨੀਰਜ ਜੀ ਡੇਅਰੀਵਾਲ ਤੋਂ ਕਾਫੀ ਆਪਣੇ ਸਾਥੀਆਂ ਨੂੰ ਲੈ ਕੇ ਆਪ ਪਾਰਟੀ ਨੂੰ ਛੱਡ ਕੇ ਤੇ ਕਾਂਗਰਸ ਪਾਰਟੀ ਦੀਆਂ ਨੀਤੀਆਂ, ਕਾਂਗਰਸ ਪਾਰਟੀ ਦਾ ਇੱਕ ਕਲਚਰ ਦੇਖ ਕੇ ਇਹ ਅੱਜ ਕਾਂਗਰਸ ਪਾਰਟੀ ਸ਼ਾਮਲ ਹੋਏ ਨੇ। ਮੇਰੇ ਵੱਲੋਂ ਔਰ ਮੇਰੀ ਪਾਰਟੀ ਵੱਲੋਂ ਇਹਨਾਂ ਦਾ ਬਿਲਕੁਲ thanks ਔਰ ਮੈਂ ਬਾਬੇ ਨਾਨਕ ਅੱਗੇ ਅਰਦਾਸ ਕਰਦਾ, ਪ੍ਰਾਰਥਨਾ ਕਰਦਾ, ਬਾਬੇ ਨਾਨਕ ਦਾ ਇਹਨਾਂ ਸਾਰਿਆਂ ਦੇ ਉੱਤੇ ਮਿਹਰ ਭਰਿਆ ਹੱਥ ਰਵੇ, ਇਹ ਸਾਰੇ ਹੀ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ, ਇਹ ਮੇਰੀ ਕਾਮਨਾ ਹੈ।
ਕਹਿੰਦੇ ਨੇ ਅਕਸਰ ਜਿਹੜੇ ਪਾਰਟੀ ਛੱਡਦੇ ਨੇ, ਉਹਨਾਂ ਨੂੰ ਮਾਨ ਸਨਮਾਨ ਨਹੀਂ ਆਪਣੀਆਂ ਪਾਰਟੀਆਂ 'ਚ ਮਿਲਦਾ ਤੇ ਫਿਰ ਛੱਡਦੇ ਆ। ਕੀ ਇਸ ਪਾਰਟੀ 'ਚ ਵੀ ਮਾਨ ਸਨਮਾਨ ਮਿਲੇਗਾ ਉਹਨਾਂ ਨੂੰ?
ਦੇਖੋ, ਗੱਲ ਇਹ ਹੈ, ਕਾਂਗਰਸ ਪਾਰਟੀ, ਮੈਂ ਪਹਿਲੇ ਕਿਹਾ, ਉਹਦਾ ਕਲਚਰ ਹੈ। ਕਾਂਗਰਸ ਪਾਰਟੀ ਜਿਹੜੀ ਹੈ ਕੋਈ ਨਵੀਂ ਪਾਰਟੀ ਨਹੀਂ, ਸਭ ਤੋਂ ਪੁਰਾਣੀ ਪਾਰਟੀ ਹੈ। ਔਰ ਕਾਂਗਰਸ ਪਾਰਟੀ ਜਦੋਂ ਜਦੋਂ ਵੀ ਦੇਸ਼ ਦੇ ਵਿੱਚ ਆਈ, ਜਦੋਂ ਜਦੋਂ ਵੀ ਸੂਬੇ ਦੇ ਵਿੱਚ ਆਈ, ਹਮੇਸ਼ਾ ਦੇਸ਼ ਔਰ ਸੂਬੇ ਦੀ ਜਿਹੜੀ ਹੈ ਡਿਵੈਲਪਮੈਂਟ ਹੋਈ ਹੈ। ਤੁਸੀਂ ਦੇਖਿਆ ਹੀ ਹੈ, ਅੱਜ 75 76 ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਏ ਨੂੰ, ਤੇ ਕਾਂਗਰਸ ਪਾਰਟੀ ਦਾ ਇਤਿਹਾਸ ਦੇਖ ਲਓ। ਇਹ ਜਿਹੜੇ ਸੈਂਟਰ ਸਰਕਾਰ 'ਚ ਹੁਣ ਨਵੇਂ ਆ ਕੇ ਬੀਜੇਪੀ ਵਾਲੇ ਬੈਠੇ ਆ, ਬਿਲਕੁਲ ਜਿੱਦਣ ਦੇ ਬੈਠੇ ਉਸ ਦਿਨ ਦਾ ਦੇਸ਼ ਦਾ ਬੇੜਾ ਗਰਕ ਹੁੰਦਾ ਜਾ ਰਿਹਾ। ਔਰ ਜੋ ਉਹਨੇ ਕਿਹਾ, ਝੂਠ ਤੇ ਝੂਠ, ਇਹ ਜ਼ਿਆਦਾ ਦਿਨ ਨਹੀਂ ਚੱਲਦਾ, ਉਹਦੀ ਕੋਈ ਜ਼ਿਆਦਾ ਲਾਈਫ ਨਹੀਂ ਹੁੰਦੀ। ਜਿਹੜੀ ਹੁਣ ਇਹ ਸਟੇਟ ਦੇ ਵਿੱਚ ਆ ਗਏ ਆ, ਇਹ ਤੇ ਬਿਲਕੁਲ ਹੀ ਝੂਠੇ ਆ। ਇਹ ਜੋ ਕਹਿੰਦੇ ਆ ਉਹ ਕਰਦੇ ਨਹੀਂ। ਜੋ ਹੈ ਹੀ ਨਹੀਂ ਇਹਨਾਂ ਕੋਲ ਕੁਛ ਵੀ ਕਰਨ ਜੋਗਾ, ਨਾ ਤਾਂ ਇਹਨਾਂ ਕੋਲ ਪੈਸੇ ਹੈ, ਨਾ ਇਹਨਾਂ ਨੂੰ ਕੋਈ ਤਜਰਬਾ ਹੈ, ਨਾ ਕੋਈ ਇੰਨੇ ਪੜ੍ਹੇ ਲਿਖੇ ਹੈ। ਹਮੇਸ਼ਾ ਜਿਹੜੀਆਂ ਸਰਕਾਰਾਂ ਚੱਲਦੀਆਂ, ਉਹ ਤਜਰਬੇਕਾਰ ਤੇ ਪੜ੍ਹੇ ਲਿਖੇ ਬੰਦੇ ਚਲਾ ਸਕਦੇ ਆ। ਇਹ ਵੀ ਨਹੀਂ ਹੁੰਦਾ ਵੀ ਬਹੁਤੇ ਪੜ੍ਹੇ ਲਿਖੇ ਹੋਣ।